ਉਹਨੇ ਕੋਈ ਜ਼ਬਰ ਥੋੜੀ ਕੀਤਾ, ਉਹ ਕੋਈ ਅੱਤਵਾਦੀ ਫੜਿਆ ਇਹਨਾਂ ਨੇ ਜਿਹੜੇ ਇਸ ਤਰੀਕੇ ਨਾਲ ਮੁਕੱਦਮੇ ਦਰਜ ਕਰ ਰਹੇ ਆ ਤੇ ਕੁੱਟਮਾਰ ਹਲੇ ਵੀ ਕਰੀ ਜਾਂਦੇ ਉਹਦੀ। ਆਹ ਕੱਲ ਮੋਹਾਲੀ ਸੀਆਈਏ ਸਟਾਫ ਦੇ ਵਿੱਚ ਲਿਜਾ ਕੇ ਜੋ ਬਰਫ਼ ਦੀਆਂ ਸਿੱਲੀਆਂ ਤੇ ਲਟਾਇਆ ਜਾ ਰਿਹਾ ਬਰਫ਼ ਤੇ, ਤੇ ਉੱਤੇ ਸਿਰ 'ਚ ਪਾਣੀ ਪਿਆ ਤੇ ਮੂੰਹ 'ਚ ਪਾਣੀ ਪਾਇਆ ਜਾ ਰਿਹਾ। ਇਹ ਘਾਣ ਹੋ ਰਿਹਾ ਜਵਾਨੀ ਦਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਜ਼ਬਰ ਢਾਹ ਰਹੇ ਆ, ਇਹ ਜ਼ਬਰ ਦਾ ਮੂੰਹ ਤੋੜ ਜਵਾਬ ਹੋਊਗਾ।
ਸੋਸ਼ਲ ਮੀਡੀਆ ਤੇ ਚਰਚਿਤ ਯੂਟਿਊਬਰ ਭਾਨੇ ਸਿੱਧੂ ਦੇ ਮਾਮਲੇ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਵੱਲੋਂ ਉਸ ਦੇ ਸਮਰਥਕਾਂ ਅਤੇ ਕਿਸਾਨ ਯੂਨੀਅਨ ਆਗੂਆਂ ਨਾਲ ਮੀਟਿੰਗ ਬੇਸਿੱਟਾ ਰਹੀ। ਬਰਨਾਲਾ ਦੇ ਇੱਕ ਰੈਸਟ ਹਾਊਸ ਵਿੱਚ ਦੁਪਹਿਰ ਤੋਂ ਬਾਅਦ ਇੱਕ ਘੰਟੇ ਚੱਲੀ ਗੈਰ ਰਸਮੀ ਮੀਟਿੰਗ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਐਸਐਸਪੀ ਬਰਨਾਲਾ ਸੰਦੀਪ ਕੁਮਾਰ ਮਲਕ ਅਤੇ ਐਸਐਸਪੀ ਬਠਿੰਡਾ ਹਰਮਨਵੀਰ ਸਿੰਘ ਗਿੱਲ ਸ਼ਾਮਲ ਹੋਏ, ਜਦਕਿ ਭਾਨਾ ਸਿੱਧੂ ਵੱਲੋਂ ਲੱਖਾ ਸਿਧਾਣਾ, ਕਿਸਾਨ ਆਗੂ ਰੁਲਦੂ ਸਿੰਘ ਮਾਨਸਾ, ਜਸਵਿੰਦਰ ਸਿੰਘ ਲੌਂਗੋਵਾਲ, ਮਨਵੀਰ ਕੌਰ ਅਤੇ ਹੋਰ ਆਗੂ ਵੀ ਸ਼ਾਮਲ ਹੋਏ। ਮੀਟਿੰਗ ਵਿੱਚ ਭਾਨੇ ਸਿੱਧੂ ਦੇ ਸਮਰਥਕਾਂ ਵੱਲੋਂ ਬਿਨਾਂ ਸ਼ਰਤ ਉਸ ਦੇ ਸਾਰੇ ਕੇਸ ਰੱਦ ਕਰਕੇ ਰਿਹਾਈ ਦੀ ਮੰਗ ਕੀਤੀ ਗਈ, ਜਿਸ ਸੰਬੰਧੀ ਪੁਲਿਸ ਅਧਿਕਾਰੀਆਂ ਨੇ ਉੱਚ ਅਫਸਰਾਂ ਨਾਲ ਗੱਲਬਾਤ ਕਰਕੇ ਭਲਕੇ ਮੁੜ ਮੀਟਿੰਗ ਕਰਨ ਦੀ ਗੱਲ ਆਖੀ ਹੈ। ਮੀਟਿੰਗ ਉਪਰੰਤ ਲੱਖਾ ਸਿਧਾਣਾ ਅਤੇ ਰੁਲਦੂ ਸਿੰਘ ਮਾਨਸੇ ਨੇ ਦੱਸਿਆ ਕਿ ਬੀਤੇ ਕੱਲ੍ਹ ਭਾਨੇ ਸਿੱਧੂ ਦੇ ਪਿੰਡ ਕੋਟਦੁੰਨਾ ਵਿੱਚ ਰੋਸ ਇਕੱਠ ਤੋਂ ਬਾਅਦ ਉਸ ਨੂੰ ਰਿਹਾਅ ਕਰਵਾਉਣ ਲਈ ਦੋ ਵੱਡੇ ਪ੍ਰੋਗਰਾਮ ਐਲਾਨੇ ਗਏ ਨੇ।
ਜੋ ਭਾਨਾ ਸਿੰਘ ਸਿੱਧੂ ਤੁਹਾਨੂੰ ਪਤਾ ਕਿ ਪਿਛਲੇ ਦਿਨਾਂ ਤੋਂ ਜੇਲ੍ਹ 'ਚ ਬੰਦ ਆ, ਉਸ ਨੂੰ ਲੈ ਕੇ ਅੱਜ ਪ੍ਰਸ਼ਾਸਨ ਨੇ ਸਾਨੂੰ ਬੁਲਾਇਆ ਸੀ। ਐਸਐਸਪੀ ਬਰਨਾਲਾ, ਐਸਐਸਪੀ ਬਠਿੰਡਾ ਦੇ ਨਾਲ ਗੱਲਬਾਤ ਹੋਈ। ਅਸੀਂ ਇੱਕੋ ਹੀ ਆਪਣੀ ਗੱਲ ਰੱਖੀ ਹੈ ਕਿ ਬਿਨਾਂ ਸ਼ਰਤ ਭਾਨਾ ਸਿੰਘ ਸਿੱਧੂ ਨੂੰ ਰਿਹਾ ਕਰਨਾ ਤੇ ਜਿਹੜੇ ਮੁਕੱਦਮੇ ਆ ਉਹ ਰੱਦ ਕੀਤੇ ਜਾਣ। ਇਹਦੇ ਉੱਤੇ ਹਲੇ ਗੱਲਬਾਤ ਜਿਹੜੀ ਉਹ ਸਿਰੇ ਨਹੀਂ ਚੜੀ ਆ। ਇਹ ਦੁਬਾਰਾ ਇਹ ਕਹਿੰਦੇ ਵੀ ਕੱਲ ਨੂੰ ਅਸੀਂ ਅਫਸਰਾਂ ਨੇ ਗੱਲ ਕਹੀ ਹੈ ਵੀ ਅਸੀਂ ਕੱਲ ਨੂੰ ਦੁਬਾਰਾ ਗਿਆਰਾਂ ਵਜੇ ਦੀ ਮੀਟਿੰਗ ਫੇਰ ਰੱਖੀ ਹੈ। ਤੇ ਅਸੀਂ ਅਪੀਲ ਕਰਦੇ ਹਾਂ ਸਮੁੱਚੀ ਆਪਣੀ ਸੰਗਤ ਨੂੰ ਕਿ ਆਪਣਾ ਜਿਹੜਾ ਤਿੰਨ ਦਾ ਮਿਥਿਆ ਹੋਇਆ ਪ੍ਰੋਗਰਾਮ ਹੈ ਸੰਗਰੂਰ ਵਾਲਾ, ਉਹ ਜਿਉਂ ਦੀ ਤਿਉਂ ਬਰਕਰਾਰ ਰਹੂਗਾ, ਕਿਉਂਕਿ ਭਾਨਾ ਹਲੇ ਰਿਹਾ ਨਹੀਂ ਹੋਇਆ। ਇਹ ਕੱਲ ਨੂੰ ਅਗਲੀ ਮੀਟਿੰਗ ਦੇ ਵਿੱਚ ਜਿਹੜੀ ਗੱਲਬਾਤ ਸਾਹਮਣੇ ਆਊਗੀ ਉਹ ਤੁਹਾਨੂੰ ਕੱਲ ਨੂੰ ਦੱਸ ਦਿਆਂਗੇ, ਪਰ ਤਿਆਰੀ ਫੁੱਲ ਰੱਖਿਓ, ਇੱਕ ਵਾਲੇ ਦੀ ਵੀ, ਧੂਰੀ ਵਾਲੇ ਦੀ ਵੀ, ਤੇ ਤਿੰਨ ਵਾਲਾ ਜਿਹੜਾ ਆਪਣਾ ਸੰਗਰੂਰ ਜਾਣਾ ਇਹਦੇ ਘਰ ਦੇ ਅੱਗੇ, ਉਹਦੀ ਵੀ ਤਿਆਰੀ ਫੁੱਲ ਰੱਖਿਓ, ਕਿਉਂਕਿ ਹਲੇ ਤੁਹਾਨੂੰ ਪਤਾ ਹੀ ਹੈ ਵੀ ਸਰਕਾਰਾਂ ਕਿਵੇਂ ਤਕੜਮਬਾਜ਼ੀਆਂ ਖੇਡਦੀਆਂ ਹੁੰਦੀਆਂ ਨੇ। ਇਹ ਮੀਟਿੰਗਾਂ 'ਚ ਲਿਜਾ ਕੇ ਛੱਡ ਦਿਆਂਗੇ, ਛੁਡਾ ਦਿਆਂਗੇ ਜੀ। ਭਾਨਾ ਮੈਂ ਫੇਰ ਕਹਿੰਦਾ ਹਲੇ ਨਹੀਂ ਛੱਡਿਆ, ਹਲੇ ਨਹੀਂ ਰਿਹਾ ਹੋਇਆ, ਪਰਚੇ ਪਤਾ ਨਹੀਂ ਹੋਰ ਕਿੰਨੇ ਕੁ ਤਿਆਰ ਕਰੀ ਬੈਠੇ ਆ। ਕੱਲ ਨੂੰ ਜਿਹੜੀ ਗਿਆਰਾਂ ਵਜੇ ਗੱਲ ਸਾਹਮਣੇ ਆਉਣੀ ਆ ਦੁਬਾਰਾ ਮੀਟਿੰਗ 'ਚ, ਉਹ ਦੱਸ ਦਾਂਗੇ। ਬਿਨਾਂ ਸ਼ਰਤ ਰਿਹਾਈ, ਕੋਈ ਜ਼ਮਾਨਤ ਨਹੀਂ ਕਰਾਉਣੀ, ਕੋਈ ਜ਼ਮਾਨਤ ਭਰਾਉਣੀ ਨਹੀਂ, ਤੇ ਕੋਈ ਆਪਾਂ ਜਿਹੜਾ ਪਰਚਾ ਉਹਦਾ ਸਾਰੇ ਰੱਦ ਹੋਣੇ ਚਾਹੀਦੇ।
ਐਮਪੀ ਸਿਮਰਨਜੀਤ ਸਿੰਘ ਮਾਨ ਵੱਲੋਂ ਪਹਿਲੀ ਫਰਵਰੀ ਨੂੰ ਧੂਰੀ ਵਿੱਚ ਵੱਡਾ ਰੋਸ ਪ੍ਰਦਰਸ਼ਨ ਕਰਨ ਦਾ ਐਲਾਨ ਕੀਤਾ ਗਿਆ, ਜਦਕਿ ਸੰਯੁਕਤ ਕਿਸਾਨ ਮੋਰਚੇ ਦੇ ਸਹਿਯੋਗ ਨਾਲ ਮੁੱਖ ਮੰਤਰੀ ਦੀ ਸੰਗਰੂਰ ਰਿਹਾਇਸ਼ ਅੱਗੇ ਤਿੰਨ ਫਰਵਰੀ ਨੂੰ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। ਜੇਕਰ ਲੋੜ ਪਈ ਤਾਂ ਮੁੱਖ ਮੰਤਰੀ ਦੇ ਘਰ ਅੱਗੇ ਪੱਕਾ ਮੋਰਚਾ ਵੀ ਲਗਾਇਆ ਜਾ ਸਕਦਾ ਹੈ। ਉਹਨਾਂ ਕਿਹਾ ਕਿ ਸਰਕਾਰ ਭਾਨਾ ਸਿੱਧੂ ਨਾਲ ਧੱਕਾ ਕਰ ਰਹੀ ਹੈ, ਉਸ ਤੇ ਚਾਰ ਝੂਠੇ ਕੇਸ ਦਰਜ ਕੀਤੇ ਗਏ ਨੇ ਤੇ ਭਾਨੇ ਸਿੱਧੂ ਦੀ ਰਿਹਾਈ ਤੱਕ ਸੰਘਰਸ਼ ਦੇ ਪ੍ਰੋਗਰਾਮ ਜਾਰੀ ਰਹਿਣਗੇ। ਉਹਨਾਂ ਇਨਸਾਫ ਪਸੰਦ ਲੋਕਾਂ ਨੂੰ ਇਹਨਾਂ ਸੰਘਰਸ਼ ਵਿੱਚ ਸ਼ਾਮਲ ਹੋਣ ਦਾ ਸੱਦਾ ਦਿੱਤਾ। ਉਹਨਾਂ ਦੱਸਿਆ ਕਿ ਭਾਨੇ ਸਿੱਧੂ ਦੀ ਬਿਨਾਂ ਸ਼ਰਤ ਰਿਹਾਈ ਦੀ ਮੰਗ ਤੇ ਪੁਲਿਸ ਅਧਿਕਾਰੀਆਂ ਨੇ ਉਹਨਾਂ ਨੂੰ ਭਲਕੇ ਮੁੜ ਗਿਆਰਾਂ ਵਜੇ ਮੀਟਿੰਗ ਲਈ ਸੱਦਿਆ। ਇਸ ਮੀਟਿੰਗ ਵਿੱਚ ਚੰਡੀਗੜ੍ਹ ਤੋਂ ਉੱਚ ਪੁਲਿਸ ਅਧਿਕਾਰੀ ਵੀ ਸ਼ਾਮਲ ਹੋ ਸਕਦੇ ਨੇ। ਦੂਜੇ ਪਾਸੇ ਪੁਲਿਸ ਅਧਿਕਾਰੀਆਂ ਵੱਲੋਂ ਇਸ ਮਾਮਲੇ ਬਾਰੇ ਹੋਰ ਜਾਣਕਾਰੀ ਨਹੀਂ ਦਿੱਤੀ ਗਈ।